ਪਹਿਲੀ ਰੇਡ, ਤਿੰਨ ਜੱਫੇ shillu ਦੇ ਮੋਟਰਸਾਈਕਲ ਵਾਲੇ। ਆਓ ਨਾਥ, ਆਓ ਨਾਥ, ਅੱਜ ਹਾਰਲੇ ਦਿੱਤੇ ਜਾਣੇ ਆ ਮੇਰੇ ਮਿੱਤਰੋ। ਇਹਨੇ ਕਹਿੰਦੇ ਤਲਵੰਡੀ ਚੌਧਰੀਆਂ ਚੋਂ ਜਿੱਤਿਆ ਪਰਸੋਂ, ਗੱਲ ਟਿਕਾਣੇ ਲੱਗੀ ਹੈ। ਅੱਜ 31 ਦਸੰਬਰ ਹੈ ਔਰ ਮੇਲਾ ਵੱਡਾ ਹੈ, ਖੇਡ ਕਬੱਡੀ ਵੱਡੀ ਹੈ। ਇਧਰ ਅਮਨ, ਅਮਨ ਤੇ ਕਹਿੰਦੇ ਗੱਲ ਟਿਕਾਣੇ ਮਨੀਸ਼ ਨਿੱਕਾ ਬਰਾੜ, ਖੁਸ਼ਾਂ ਬਰਾੜ ਤੇ ਜਸਪ੍ਰੀਤ USA ਤੇ ਯੋਧੇ ਕੈਨੇਡਾ ਨੇ ਲਾਇਆ। ਆਹ ਟੱਕਰ, ਆਹ ਟੱਕਰ, ਆਹ ਟੱਕਰ ਦੇਖਣ ਵਾਲੀ ਮੇਰੇ ਮਿੱਤਰੋ। ਅਮਨ, ਅਮਨ
ਦਿਓਰੇ ਵਾਲੀਆਂ ਪਰਚੀਆਂ ਨਾ ਭੇਜਿਆ ਕਰੋ ਯਾਰ, ਇਹ ਤਾਂ ਬਹੁਤ ਸਾਰੇ ਬੰਦੇ ਜੁੜੇ ਬੈਠੇ ਹੁੰਦੇ ਆ, 10-20 ਹਜ਼ਾਰ ਬੰਦਾ ਜੁੜਿਆ ਬੈਠਾ ਹੁੰਦਾ ਹੈ। ਹੁਣ ਕਿਹਦਾ ਕਿਹਦਾ ਬੋਲਾਂਗੇ ਵੀ ਫਲਾਨਾ ਲਾਈ ਬੈਠਾ ਹੈ, ਫਲਾਨਾ ਲਾਈ ਬੈਠਾ ਹੈ। ਖੇਡ ਕਬੱਡੀ ਦਾ ਸਵਾਦ ਦੇ ਦੇਣ ਦਿਓ ਲੋਕਾਂ ਨੂੰ। ਆਓ ਸਾਹਮਣੇ ਇਸ ਵੇਲੇ ਨਾਥ, ਨਾਥ ਟੱਕਿਆ ਜਾਊ ਕਿ ਨਹੀਂ ਗੱਲ ਸਮੇਂ ਦੀ, ਪਰ ਦੂਜੇ ਪਾਸੇ ਮਨੀਸ਼।
ਆ ਮਨੀ, ਮਨੀ 3 ਲੱਖ ਲੱਗਾ ਹੋਇਆ, ਮਨੀ 3 ਲੱਖ ਲੱਗਾ ਹੋਇਆ ਮਨੀ ਤੇ ਕਿੱਧਰ ਬੰਨੇ ਜੱਗੂ ਹੱਕ ਵਾਲੀਆ ਤੇ ਰਵੀ ਅੱਜ ਛਾਇਆ ਹੋਇਆ, ਸੋਨੀ ਬਠਲੇ ਦੀ ਟੀਮ ਲਈ ਖੇਡਿਆ। ਆ ਬੱਲੇ ਬੱਲੇ, ਆ ਬੱਲੇ ਬੱਲੇ।
ਆਓ ਸਾਹਮਣੇ ਪੈਂਦੀ ਹੋਈ ਰੇਡ ਤੇ ਵੇਖਦਾ ਵੀ ਹੁਣ ਕਿਹੋ ਜੀ ਗੱਲ ਆਉਂਦੀ ਹੈ, ਕਿਹੋ ਜੀ ਗੱਲ ਆਉਂਦੀ ਹੈ, ਕਿਹੋ ਜੀ ਗੱਲ ਆਉਂਦੀ ਹੈ। ਲੱਗਿਆ ਜ਼ੋਰ ਹੈ, ਜ਼ੋਰ।
ਲਓ, ਲੱਖ, 3 ਲੱਖ, 3 ਲੱਖ, 3 ਲੱਖ, 3 ਲੱਖ ਦਾ ਪਹਿਲਾ, 3 ਲੱਖ ਦਾ ਪਹਿਲਾ, 3 ਲੱਖ ਦਾ ਪਹਿਲਾ।